ਹਾਂਜੀ ਗਾਇਸ, ਕਿਵੇਂ ਹੋ? ਤਾਂ ਗਾਇਸ, ਤੁਹਾਡਾ ਦੂਰੀ ਵਾਰ ਤੋਂ ਸਵਾਗਤ ਹੈ ਇੱਕ ਹੋਰ ਨਏ ਬਲੌਗ ਦੇ ਵਿੱਚ। ਤਾਂ ਗਾਇਸ, ਆਪਾਂ ਖੇਤ ਆ ਰਹੇ ਹੈਗੇ ਤੇ ਆਪਣਾ ਜਿਹੜੀ ਝੋਨੇ ਤੇ ਸਪਰੇਅ ਕਰਨ ਵਾਲੇ ਹੈਗੇ, ਸਪਰੇਅ ਕਰਨ ਆਏ ਹਾਂ। ਦੂਜੀ ਸਪਰੇਅ ਮਤਲਬ ਕਿ ਪੰਜਵੀਂ ਛੇਵੀਂ ਸਪਰੇਅ ਹੋਣੀ, ਉਹ ਕਰਨ ਆਏ ਆਪਾਂ। ਤੇ ਗਾਇਸ, ਦੇਖੋ ਖੇਤ ਆਏ ਆਪਾਂ। ਦੇਖੋ ਗਾਇਸ, 5 ਵੱਜਣ ਵਾਲੇ ਹੈਗੇ ਤੇ ਆਪਾਂ ਖੇਤ ਉਤਰਦੇ ਆਂਗੇ। ਉਹ ਦੇਖੋ ਢੋਲੀਆਂ ਹੋ ਪਈਆਂ ਸਾਹਮਣੇ, ਤੁਹਾਨੂੰ ਦਿਖਦੀਆਂ ਹੋਣਗੀਆਂ ਤਿੰਨ। ਤੇ ਮੈਂ ਮੋਟਰਸਾਈਕਲ ਤੇ ਆਇਆ ਸਾਹਮਣੇ ਵਾਲੇ ਤੇ। ਤਾਂ ਗਾਇਸ, ਤੁਸੀਂ ਸਾਡੇ ਪਹਿਲੇ ਬਲੌਗ ਨੂੰ ਬਹੁਤ ਸਪੋਰਟ ਦਿੱਤੀ ਹੈਗੀ। ਹਾਂਜੀ ਗਾਇਸ, ਆਪਾਂ ਆ ਗਏ ਸੀ ਘਰੇ ਖੇਤੋਂ। ਤੇ ਗਾਇਸ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਵੀਡੀਓ ਬਣਾਉਣੀ, ਬਲੌਗ ਬਣਾਉਣਾ ਭੁੱਲ ਗਿਆ ਸੌਰੀ। ਤੇ ਮੈਨੂੰ ਪਤਾ ਨਹੀਂ ਲੱਗਿਆ ਮੈਂ ਹੀ ਖੇਤ ਘਰੇ ਆ ਗਿਆ, ਕਿਉਂਕਿ ਕੰਮ ਵਾਲੇ ਹੁੰਦੇ ਹੈਗੇ। ਤੇ ਗਾਇਸ, ਆ ਦੇਖੋ ਇਹਦਾ ਬੇਲੇ ਨੂੰ ਪਸ਼ੂਆਂ, ਵਿਹਲਾ ਸੀ, ਇਹਨੂੰ ਪਸ਼ੂਆਂ ਨੂੰ ਪਾਣੀ ਪਿਆਉਣ ਲਾ ਲਿਆ ਇਹਨੂੰ। ਇਹ ਵਿਹਲਾ ਸੀ ਗਾਇਸ ਜਮਾ।
ਤੂੰ ਕੀ ਕਰਦਾ ਸੀ?
ਗਾਇਸ, ਆਪਾਂ ਚੱਲਦੇ ਆਂਗੇ, ਮੈਨੂੰ ਪਤਾ ਨਹੀਂ ਕੀ ਪੁੱਛਦੇ ਆਂਗੇ ਵੀ ਕੀ ਕਰਿਆ ਨਹੀਂ ਆ, ਕੀ ਕਰਦਾ ਮੈਨੂੰ?
ਚੈਨ ਤੋੜਤੀ, ਵੀਡੀਓ ਬਣਾਈ ਜਾਂਦੀ।
ਹਾਂਜੀ ਗਾਇਸ, ਮਿੰਦੂ ਨੇ ਚੈਨ ਤੋੜਤੀ, ਦੇਖੋ।
ਤੂੰ ਨੀ ਤੋੜੀ ਹੈਗੀ।
ਮੈਂ ਕਦੋਂ ਤੋੜੀ ਆ ਓਏ?
ਤੂੰ ਨੀ ਤੋੜੀ ਹੈਗੀ।
ਮੈਂ ਕਦੋਂ ਤੋੜੀ ਦੱਸੀ?
ਤੂੰ ਨੀ ਤੋੜੀ ਆ।
ਕਦੋਂ ਤੋੜੀ ਦੱਸ ਤੇ?
ਤੂੰ ਲੱਗ ਗਿਆ।
ਮੈਂ ਤਾਂ ਖੜਾ ਸੀ, ਕਿਹਨੂੰ ਪੁੱਛ, ਮੈਂ ਕਦੋਂ ਖੜਾਤੀ ਸੀ ਨਾ ਬਈ?
ਮੈਨੂੰ ਕੀ ਪਤਾ, ਮੈਂ ਤਾਂ ਬਾਹਰ ਸੀ।
ਰੋਟੀ ਆ ਦੇਖੋ ਗਾਇਸ, ਰੋਟੀ।
ਮੇਰੀ ਵੀ ਵੀਡੀਓ।
ਹਾਂਜੀ ਗਾਇਸ, ਤਾਂ ਕਿਵੇਂ ਹੋ? ਦੇਖੋ ਬਾਕੀ ਲਾਈਟ ਲੂਟ ਚਲਾਉਣੇ ਆ ਆਪਾਂ, ਬਹੁਤ ਹੀ ਜ਼ਿਆਦਾ ਹਨੇਰਾ ਹੋ ਰਿਹਾ ਹੈਗਾ। ਸੌਰੀ, ਇਹਦਾ ਬਾਹਰਲੀ ਹੈਗੀ। ਇਹ ਚਲੋ ਹਾਂ ਗਾਇਸ, ਚੱਲ ਪਈ ਲਾਈਟ। ਦੇਖੋ ਗਾਇਸ ਕਿ ਮੇਰੀ ਸ਼ਕਲ, ਸੌਰੀ, ਹੋ ਗਿਆ ਸੈੱਟ ਆ ਜੀ। ਦੇਖੋ ਹਾਂਜੀ ਗਾਇਸ, ਦੇਖੋ ਨੇ ਮਿੰਦੂ ਨਾਲ ਸਾਈਕਲ ਮੋਡੀਫਾਈ ਕੀਤਾ। ਦੇਖੋ ਤੁਸੀਂ ਆਹ ਕੀ ਲਿਖਿਆ ਨੇ, ਪੜ੍ਹ ਲਓ ਗਾਇਸ, ਆਪਣੇ ਚ ਦੁਨੀਆ ਮੈਂ ਲੈਣਾ ਕੀ ਜ਼ਮਾਨੇ ਤੋਂ। ਆਹ ਦੇਖੋ ਗਾਇਸ, ਮੈਂ ਇੱਧਰ ਸਾਈਡ ਤੇ ਵੀ ਦਿਖਾਉਣੇ ਆਗੇ। ਆਹ ਦੇਖੋ ਯਮਦੂਤ ਦਾ ਝੋਟਾ ਦੇਖੋ, ਅੱਜ ਦੇਖੋ ਆਹ ਲਿਖ ਰੱਖਿਆ ਹੈਗਾ, ਤੇਰਾ ਮਨਿੰਦਰ 001 ਹੈ ਕੋਈ ਹੋਰ। ਇਹ ਗਾਇਸ ਮਿੰਦੂ ਦੇ ਕਾਰਨਾਮੇ ਨੇ। ਦੇਖੋ ਵੀ ਐਸ ਵੀਲ ਵੀ ਪਾ ਰੱਖਿਆ, ਦੇਖੋ ਇਹ ਤੁਹਾਨੂੰ ਦਿਖਾਉਣਾ ਮੈਂ ਐਸ ਵੀਲ। ਆਹ ਦੇਖੋ ਐਸ ਵੀਲ ਪਾ ਰੱਖਿਆ ਇੱਧਰ ਵੀ ਤੇ ਇੱਧਰ ਵੀ। ਆਹ ਦੇਖੋ ਕੀ ਕਰ ਰਿਹਾ ਮਿੰਦੂ। ਗਾਇਸ, ਇੱਕ ਆਪਣਾ ਟਰੈਕਟਰ ਆ ਖੜਾ, ਦੇਖੋ ਕੱਪੜਾ ਪਾ ਕੇ ਖੜਾਇਆ ਪਿਆ। ਤਾਂ ਇਹ ਆਪਣਾ ਆਇਸ਼ਰ ਹੈਗਾ, ਇਹ ਪਤਾ ਨਹੀਂ ਕਿੰਨੇ ਮਾਡਲ ਆ। ਤੇ ਇੱਕ ਆਪਣਾ ਟਰੈਕਟਰ ਉਹ ਸੀ, ਦੇਖੋ ਇਹ ਆਪਾਂ ਨੇ 10 ਕੁ ਦਿਨ ਹੋ ਗਏ ਲਿਆਂਦਾ ਸੀ ਆਪਾਂ ਨੇ ਇਹ। ਤੇ ਬਾਕੀ ਸੱਤ ਗੇਅਰਾਂ ਵਾਲਾ, ਇਹ ਬਹੁਤ ਪੁਰਾਣਾ ਆਇਸ਼ਰ ਹੈਗਾ, 92 ਮਾਡਲ ਹੈ। ਤਾਂ ਮੈਨੂੰ ਇਹਦਾ ਮਾਡਲ ਮੈਨੂੰ ਪਤਾ, 10 ਕੁ ਦਿਨ ਹੋ ਗਏ ਲਿਆਂਦਾ। ਤੇ ਬਾਕੀ ਤੇ ਗਾਇਸ ਇਹਦੀ ਚੌਕ ਚੂਕ ਲਵਾਈ ਸੀ ਅਸੀਂ ਨਾ, ਦੇਖੋ ਆਹ ਚੋਕ ਚੂਕ ਲਵਾਈ ਸੀ ਇਹਦੀ ਪੂਰੀ। ਤੇ ਇਹਨੂੰ ਰੈਡੀ ਫੈਡੀ ਕਰਾਵਾਂਗੇ ਆਪਾਂ, ਦੇਖਿਆ ਬਾਈ ਇੱਕ ਸੀਜ਼ਨ ਪੱਠੇ ਲਾਏ ਹੁੰਦੇ ਗਾਇਸ, ਉਦੋਂ ਮੁੜ ਕੇ ਇਹਨੂੰ ਰੈਡੀ ਕਰਾਵਾਂਗੇ ਟਰੈਕਟਰ ਨੂੰ। ਤੇ ਟਰੈਕਟਰ ਤਾਂ ਠੀਕ ਆ, ਟਰੈਕਟਰ ਤਾਂ ਬਿਲਕੁਲ ਹੀ ਠੀਕ ਹੈਗਾ। ਦੇਖੋ ਪਿੱਛੇ ਜੀਤੂ, ਦੇਖੋ ਟਰੈਕਟਰ ਤਾਂ ਗਾਇਸ ਬਿਲਕੁਲ ਹੀ ਠੀਕ ਹੈਗਾ। ਤੇ ਪਸ਼ੂ ਨੂੰ ਪਾਣੀ ਪਿਆਤਾ ਓਏ? ਤੇ ਗਾਇਸ, ਕਿਹਦੇ ਡੰਡਾ ਲਵਾਇਆ ਸੀ ਬੈਕ ਵਾਲਾ, ਦੇਖੋ ਆਹ ਵਾਲਾ, ਇਹ ਡੰਡਾ ਲਵਾਇਆ ਸੀਗਾ। ਤੇ ਚਲੋ ਗਾਇਸ, ਮੈਂ ਇਸ ਬਲੌਗ the and ਕਰ ਦਾਂਗਾ। I hope ਤੁਹਾਨੂੰ ਇਹ ਬਲੌਗ ਪਸੰਦ ਆਏਗਾ। ਪਸੰਦ ਆਏ ਤਾਂ ਲਾਈਕ ਕਰ ਦੇਣਾ, ਚੈਨਲ ਤੇ ਨੂੰ ਸਬਸਕ੍ਰਾਈਬ ਕਰ ਦੇਣਾ। ਮੈਂ ਤੁਹਾਨੂੰ ਮਿਲਦਾ ਇੱਕ ਹੋਰ ਨਏ ਬਲੌਗ ਦੇ ਵਿੱਚ। Thanks for watching, bye bye.